ਸਾਰੀ ਸੰਗਤ ਨੂੰ ਸਾਹਿਬਾਂ ਵੱਲੋਂ ਸਜਾਏ ਖਾਲਸਾ ਸਾਜਨਾ ਦਿਵਸ ਦੀ ਬਹੁਤ ਬਹੁਤ ਵਧਾਈ। ਦੂਸਰਾ, ਵਿਸਾਖੀ ਦੇ ਦਿਹਾੜੇ ਦੇ ਉੱਤੇ, ਖਾਲਸੇ ਦੇ ਜਨਮ ਦਿਹਾੜੇ ਦੇ ਉੱਤੇ ਸਾਡੇ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਇੱਕੋ ਦਿਨ 13,258 ਪ੍ਰਾਣੀ ਗੁਰੂ ਵਾਲੇ ਬਣੇ। ਸਾਡਾ ਟੀਚਾ ਸੀ ਐਤਕੀ ਕਿ ਸਾਰਿਆਂ ਨੂੰ ਅਨੰਦਪੁਰ ਸਾਹਿਬ ਇਕੱਠੇ ਕੀਤਾ ਜਾਵੇ, ਪਰ ਕੁਝ ਪ੍ਰਸਥਿਤੀਆਂ ਇੱਦਾਂ ਬਣ ਗਈਆਂ, ਉਹਦੇ ਕਰਕੇ ਇਹ ਅੰਮ੍ਰਿਤ ਸੰਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ, ਤਿੰਨਾਂ ਜ਼ੋਨਾਂ ਦੇ ਵਿੱਚ ਕੀਤੇ ਗਏ। ਸੋ ਪ੍ਰਬੰਧਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹ ਸਾਰੇ ਵਧਾਈ ਦੇ ਪਾਤਰ ਹੈ। ਇੱਕ ਜਿਹੜੀ ਅੱਜ ਅਹਿਮ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ, ਉਹ ਰੱਖੀ ਹੈ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ। ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹੁੰਦਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ Honourable Supreme Court of India, ਉਹਨਾਂ ਨੂੰ ਵੀ ਇਹ ਐਗਜ਼ੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਸੰਯੁਕਤ ਤੌਰ ਦੇ ਉੱਤੇ। ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ, ਕਿਉਂਕਿ ਇਹ ਜਿਹੜਾ ਟਰਾਇਲ ਸੀਗਾ, ਇਹ 27/7/2007 ਨੂੰ ਕਨਕਲੂਡ ਹੋਇਆ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ, ਭਾਈ ਨਸੀਬ ਸਿੰਘ 10 ਸਾਲ ਦੀ ਕੈਦ, ਭਾਈ ਗੁਰਮੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ। 12/10/2010 ਨੂੰ ਇਹ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ, ਉਹ ਕਨਫਰਮ ਕੀਤੀ ਗਈ, ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ। ਥੱਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ, ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ। ਬਾਕੀ ਜਿਹੜੀਆਂ ਅਪੀਲਾਂ ਸੀ, ਉਹ ਵੱਖੋ ਵੱਖਰੇ ਸਮੇਂ ਵੱਖਰੀਆਂ ਵੱਖਰੀਆਂ ਸੁਣੀਆਂ ਗਈਆਂ। ਤੇ ਇਸੇ ਤਰਜ਼ ਤੇ 5/3/2011 ਨੂੰ ਭਾਈ ਰਾਜੋਆਣਾ ਸਾਹਿਬ ਨੂੰ 31 ਮਾਰਚ 2012 ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25/3/12 ਨੂੰ ਇੱਕ ਮਰਸੀ ਪਟੀਸ਼ਨ ਪਾਈ ਸੀ। ਮੀਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ। ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ, ਇਹ ਰੋਕ ਦਿੱਤੀ ਗਈ। ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ, ਉਹਦੇ ਉੱਤੇ 28/3/2012 ਨੂੰ, ਇਹ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿੱਦਾਂ ਇਹ ਕੇਸ ਜਿਹੜਾ ਲਮਕਦਾ ਆ ਰਿਹਾ। 28/3/12 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇ ਲਾਈ। ਫਿਰ 27/9/2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ, ਹੁਣ ਵੀ ਉਹ ਪ੍ਰਧਾਨ ਮੰਤਰੀ ਸਤਿਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550ਵਾਂ ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜੋਆਣਾ ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ, ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ, ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮੁਨਕਰ ਹੋ ਗਈ। ਫਿਰ 2020 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ, ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ, ਉਹਨਾਂ ਦੀ ਉਲੰਘਣਾ ਆ। ਇਹ 2020 ਚ ਦਾਇਰ ਕੀਤੀ ਗਈ ਸੀ। ਫਿਰ ਇਹਦਾ ਜਿਹੜਾ ਨਿਪਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ 20 2/5/2022 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 4/12/2020 ਦੇ ਰਾਹੀਂ ਕੰਸਰਨਡ ਅਥਾਰਟੀ ਜਿਹੜੀ ਸੀ, ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜੋਆਣੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ। ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਟਸ ਤੋਂ ਮਸ ਨਹੀਂ ਹੋਈ, ਐਜ it is ਹੀ ਉਹ ਸਟੇਟਸ ਕੋ ਹੀ ਰਿਹਾ। ਆਹ ਜਿਹੜਾ ਫੈਸਲਾ 3/5/2023 ਨੂੰ Honourable Supreme Court of India ਨੇ directed that competent authority in due course of time would again, as and when it is deemed necessary, may deal with the mercy petition and take a further decision accordingly. Writ petition ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ। ਪਰ ਉਹ ਮਰਸੀ ਪਟੀਸ਼ਨ ਦੇ ਪੈਂਡਿੰਗ ਰਹੀ, ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ, ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਉਵੇਂ ਦੀ ਉਵੇਂ ਪਈ ਆ। ਹੁਣ ਫੇਰ ਦੁਬਾਰਾ ਤੋਂ ਭਾਈ ਰਾਜੋਆਣਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ। ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਿਪਟਾਰਾ ਕਰਾਓ ਛੇਤੀ ਤੋਂ ਛੇਤੀ। ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ। ਪਰ ਮੈਂ ਕਹਿ ਸਕਦਾ ਅਸੀਂ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ। ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ, ਪਰ ਉਹ ਕਮੇਟੀ ਦੀ ਤੋੜ ਭੰਨ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲ ਹੀ ਕਰਤੀ। ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ। ਫਿਰ ਪੰਜ ਮੈਂਬਰੀ ਦੀ ਮੀਟਿੰਗ ਵੀ ਇੱਥੇ ਚਾਰ ਪੰਜ ਸਾਡੀਆਂ ਹੋਈਆਂ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ is closed, ਕਿ ਭਾਈ ਰਾਜੋਆਣੇ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ। ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ, ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ, ਪਰ ਥੋੜ੍ਹੇ ਸਮੇਂ ਤੋਂ, ਥੋੜ੍ਹੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ, ਉਦੋਂ ਉਹ ਡੇਟ ਪੈ ਗਈ 8 ਅਪ੍ਰੈਲ। ਤੇ ਸਾਡੇ ਆਪਣੇ ਵਕੀਲ ਸਾਹਿਬ ਨੇ ਫਿਰ ਇਹ ਬੇਨਤੀ ਕੀਤੀ ਕਿ ਇਹਦੀ ਸੁਣਵਾਈ ਕੀਤੀ ਜਾਵੇ ਤੇ 8 ਅਪ੍ਰੈਲ ਪੈ ਗਈ। ਤੇ 4 ਨੂੰ ਉਹਨੇ ਐਪਲੀਕੇਸ਼ਨ ਪਾਈ ਸੀ, ਜਿਹਦੀ ਡੇਟ ਹੁਣ 24/4/2025 ਰੱਖੀ ਗਈ ਆ। ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ? ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ। ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਸ ਰਿਹਾ, ਮੈਂ ਬਿਲਕੁਲ ਤਿਆਰ ਹਾਂ। ਹੁਣ ਮੇਰਾ ਫੈਸਲਾ ਭਾਰਤ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ, ਜਿਹੜੀ ਮਰਸੀ ਪਟੀਸ਼ਨ ਪਾਈ ਆ। ਬਹੁਤ ਖੁੱਲ੍ਹ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਵਿਯੋਗ ਨਹੀਂ ਤੇ ਮੈਂ ਤਿਆਰ ਹਾਂ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਐਗਜ਼ੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ, ਭੀਖ ਨਹੀਂ ਮੰਗਦੇ। ਤੁਸੀਂ either this way or that way, ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਬਈ, ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ, ਰਵਨੀਤ ਸਿੰਘ ਜੀ ਬਿੱਟੂ, ਉਹਨਾਂ ਨੇ ਜਦੋਂ ਸਹੁੰ ਚੱਕੀ ਸੀ ਤੇ ਬਹੁਤ ਜੋਸ਼ ਖਰੋਸ਼ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ, ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ। ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜੋਆਣਾ ਸਾਹਿਬ ਚੜ੍ਹਦੀ ਕਲਾ ਵਿੱਚ ਆ, ਕੋਈ ਮਾਯੂਸੀ ਨਹੀਂ, ਕਿਸੇ ਪੱਖ ਦੀ ਕੋਈ ਗੱਲ ਨਹੀਂ। ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੁਣ ਮੌਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿਸਦਾ, ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ, ਇਹ ਫੈਸਲਾ ਕਰਨ। ਅਸੀਂ ਇਨਸਾਫ ਮੰਗਦੇ ਆ, ਭੀਖ ਨਹੀਂ ਮੰਗਦੇ। ਚਲੋ 2019 ਚ ਤੁਸੀਂ ਖਾਰਜ ਕਰਤੀ, ਖਤਮ ਹੋਈ ਕਹਾਣੀ। ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਫਾਂਸੀ ਦੀ ਚੌਕੀ ਦੇ ਵਿੱਚ ਬੰਦ ਹੋਇਆਂ ਨੂੰ। ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਉਮਰ ਕੈਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜ਼ਮਾਨਤ ਤੇ ਆ ਗਏ, ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਤਾਰਾ। ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ Honourable Supreme Court of India ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ, ਹੁਣ 18 ਮਾਰਚ ਲਈ ਤਾੜਨਾ ਕੀਤੀ ਸੀ, ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਇਨਸਾਫ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜੋਆਣਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਉਚੇਚੇ ਤੌਰ ਤੇ ਭਾਈ ਰਾਜੋਆਣਾ ਸਾਹਿਬ ਦਾ ਜਿਹੜਾ, ਇਹ ਤੇ ਮੈਂ ਤਾਂ ਫੋਕਸ ਕਰ ਰਿਹਾ, ਉਹਨਾਂ ਨੇ ਉਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਕਿ ਇਹਦੇ ਉੱਤੇ ਤੁਰੰਤ ਫੈਸਲਾ ਜਿਹੜਾ ਆ ਉਹ ਮੇਰਾ ਕਰ ਦਿੱਤਾ ਜਾਵੇ। ਸੋ ਦੂਸਰੀ, ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ ਇੱਥੇ, ਪ੍ਰੈਸ ਕਾਨਫਰੰਸ ਨਹੀਂ, ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ, ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਧਾਨ, ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹਦੀ 20 ਤਰੀਕ ਅਸੀਂ ਫਿਕਸ ਕੀਤੀ ਆ। ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਨ੍ਹਾਂ ਦੇ ਸੁਝਾਅ ਆਏ ਆ, ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਸੁਪਰੀਮ ਸੰਸਥਾ ਆ। ਇਹ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪਰਵਿਊ ਦੇ ਵਿੱਚ ਰਹਿ ਕੇ ਬਣਨਾ।
ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿੱਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ, ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ। ਸੋ ਉਹ ਵਿਧੀ ਵਿਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ, ਕਿਉਂਕਿ ਆ ਸਾਡੇ ਕੋਲ ਜਿੰਨੇ ਕੁ ਆਏ ਆ ਇਹ ਅੱਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੁੱਟ ਅਪ ਕੀਤੇ ਆ। ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਥਾ ਸਰਮੌਰ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਨਾਲ ਸੰਬੰਧਿਤ ਸਾਰੇ ਹੀ ਤਖਤ ਸਾਹਿਬਾਨਾਂ ਦੇ ਪ੍ਰਬੰਧ ਵੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਜਿਹੜੇ ਉਹ ਸੁਝਾਅ ਭੇਜੇ ਜਾਣ। ਦੂਸਰਾ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜ਼ੋਰ ਕਿ ਸਾਨੂੰ ਕੋਈ ਮਹਿੰਗਾਈ ਭੱਤਾ ਦਿੱਤਾ ਜਾਵੇ। ਪਿਛਲੇ ਸਾਲ ਵੀ ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ ਦਿੱਤਾ ਗਿਆ ਤੇ ਇਸ ਵਾਰ ਹਾਲ ਦੀ ਘੜੀ 4% ਇਹਨਾਂ ਨੂੰ ਜਿਹੜਾ ਉਹ ਮਹਿੰਗਾਈ ਭੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ, ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫਿਰ ਆਪਾਂ ਆਸਾਂ ਵੱਡੀਆਂ ਰੱਖਦੇ, ਪਰ ਮੇਰਾ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਵੱਖਰਾ, ਕਿਉਂਕਿ ਐਜੂਕੇਸ਼ਨ ਦੇ ਅਦਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਅਦਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ, ਬੋਝ ਨੂੰ ਅਸੀਂ ਚੱਕ ਵੀ ਰਹੇ ਹਾਂ, ਕੋਈ ਇਹਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ, ਸਾਰੇ ਅਪਡੇਟ ਆ ਅਦਾਰੇ ਸਾਰੇ, ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਜੀ ਕਿਰਪਾ ਕਰਨ, ਮਨ ਸਪੱਤਿਆ ਪਾਉਣ ਤੇ ਉਚੇਚੇ ਤੌਰ ਤੇ ਭਾਈ ਰਾਜੋਆਣੇ ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਇਨਸਾਫ ਮੰਗਦੇ ਆ ਤੇ ਅਸੀਂ ਵੀ ਇਨਸਾਫ ਹੀ ਮੰਗਦੇ ਆ, ਪਰ ਉਹ ਕਹਿੰਦੇ ਵੀ ਮਰਸੀ ਪਟੀਸ਼ਨ ਵਾਪਸ ਲਓ, ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਜੇ ਮਰਸੀ ਪਟੀਸ਼ਨ ਵਾਪਸ ਵੀ ਲੈ ਲਈ ਕਰਨਾ ਹੀ ਨਹੀਂ ਫੇਰ ਵੀ ਕੁਛ ਨਹੀਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਧੇਰੇ ਵਿਚਾਰ ਲਈ ਇਹ 'ਤੇ ਵੀ ਵਿਚਾਰ ਕਰੂਗੀ, ਪਰ ਇਹ ਮੰਗ ਕਰਦੇ ਹਾਂ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਰਾਜੋਆਣੇ ਦੀ ਮਰਸੀ ਪਟੀਸ਼ਨ ਦੀ ਜੋ ਪਿਛਲੀ ਵਾਰੀ ਗੱਲ ਚੱਲੀ ਸੀ, ਉਦੋਂ ਵੀ ਸੰਗਤਾਂ ਤੋਂ ਸੁਝਾਅ ਮੰਗੇ ਸੀ, ਕਿਸ ਤਰ੍ਹਾਂ ਦੇ ਸੁਝਾਅ ਆਏ ਸੀ, ਉਹਦੇ ਬਾਰੇ ਕੋਈ ਚਾਨਣਾ ਨਹੀਂ ਪਾਇਆ ਗਿਆ।
ਦੇਖੋ, ਸੁਝਾਅ ਤਾਂ ਅੱਜ ਵੀ ਆਉਂਦੇ ਆ, ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਏ ਸੀ ਵੀ ਆਪਾਂ ਇਹ ਤੁਰੰਤ ਇਹਨੂੰ ਜਿਹੜਾ ਆ, ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਆ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ। ਤੇ ਹੁਣ ਵੀ ਆ 24 ਤਰੀਕ ਹੈਗੀ ਆ, 24 ਨੂੰ ਪਤਾ ਲੱਗ ਜਾਊਗਾ ਕੀ ਫਰਦਰ ਜਿਹੜਾ ਆ ਆਨਰੇਬਲ ਸੁਪਰੀਮ ਕੋਰਟ ਇਹਨਾਂ ਨੂੰ ਡਾਇਰੈਕਸ਼ਨ ਦਿੰਦੀ ਹੈ।
ਵਿਧੀ ਵਿਧਾਨ ਦੇ ਚੱਕਰ 'ਚ ਪ੍ਰਧਾਨ ਜੀ ਹੋਰ ਕਿਹੜੇ ਕਿਹੜੇ ਸਟੈਪ ਅਪਣਾਏ ਜਾਣੇ ਨੇ ਜਿਹੜੇ ਵਿਧੀ ਵਿਧਾਨ ਦੇ ਲਈ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਇਹ ਬਾਅਦ ਦਾ ਕੰਮ ਆ, ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਣ, ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ। ਉਹ ਸਿਰਫ ਸੁਝਾਵਾਂ ਨੂੰ ਪੱਕੀ ਨਹੀਂ ਹੋਊਗੀ, ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮੁਲਾਂਕਣ ਕਰਨਗੇ। ਉਹ ਮੁਲਾਂਕਣ ਦੇ ਵਿੱਚੋਂ ਫਿਰ ਥੋੜ੍ਹਾ ਥੋੜ੍ਹਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫਿਰ ਸਟੇਜ 'ਤੇ ਪਹੁੰਚਾਂਗੇ।
ਪ੍ਰਧਾਨ ਜੀ, ਜਿਹੜੀ ਸਿੰਘ ਸਾਹਿਬ ਵੱਲੋਂ ਇੱਕ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਲਹਿਰ ਸ਼ੁਰੂ ਕੀਤੀ ਗਈ, ਸ਼੍ਰੋਮਣੀ ਕਮੇਟੀ ਉਹਦੇ ਕੀ ਰੋਲ ਅਦਾ ਕਰੂਗੀ?
ਦੇਖੋ, ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵਿੰਗ ਆ। ਆਹ ਮੈਂ ਦੱਸਿਆ ਤੁਹਾਨੂੰ ਵੀ 13,258 ਪ੍ਰਾਣੀ ਇਹ ਅੰਮ੍ਰਿਤ ਛਕ ਕੇ ਗਏ ਵਿਸਾਖੀ ਤੇ, ਤੇ ਮੇਰੇ ਆਪਦੇ ਹਲਕੇ 'ਚ 20 ਤਰੀਕ ਨੂੰ ਵੱਡਾ ਅੰਮ੍ਰਿਤ ਸੰਚਾਰ ਹੋ ਰਿਹਾ ਕੱਲਰ ਆਪਣੇ ਬਾਬਾ ਬਘੇਲ ਸਿੰਘ ਦੀ ਸਮਾਧ ਹਰਿਆਣੇ ਵਿਖੇ। ਸਿੰਘ ਸਾਹਿਬ ਮੁਬਾਰਕ ਆ, ਉਹ ਆਪਣੇ ਤੌਰ ਤੇ ਕਰਨ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਵੀ ਸਮਰੱਥ ਆ। ਸਾਡੇ ਕੋਲ ਇੰਨੇ ਪ੍ਰਚਾਰਕ ਆ ਵੱਖ-ਵੱਖ ਜ਼ੋਨਾਂ ਦੇ, ਔਰ ਮੈਂ ਮਾਲਵੇ 'ਚ ਵੀ ਦੇਖਦਾ ਉੱਧਰ ਵੀ ਅੰਮ੍ਰਿਤ ਸੰਚਾਰ ਹੋ ਰਹੇ ਆ। ਈਵਨ ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ 'ਤੇ ਅੰਮ੍ਰਿਤ ਸੰਚਾਰ ਹੋ ਰਿਹਾ। ਸਿੰਘ ਸਾਹਿਬ ਵੀ ਆਪਣੇ ਤੌਰ 'ਤੇ ਕਰਨ, ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ, ਸੰਪਰਦਾਵਾਂ ਜਿਹੜੀਆਂ ਉਹ ਵੀ ਅੰਮ੍ਰਿਤ ਸੰਚਾਰ ਕਰਦੀਆਂ, ਤੇ ਸਾਡਾ ਹਮੇਸ਼ਾ ਅੰਮ੍ਰਿਤ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਨਾਲ ਸਹਿਯੋਗ ਰਿਹਾ। ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਕੋ ਹੁੰਦੇ ਉੱਥੇ ਕਕਾਰ ਵੀ ਫ੍ਰੀ ਭੇਜਦੇ ਹਾਂ, ਲੋੜ ਅਨੁਸਾਰ ਜੇ ਕੋਈ ਸਾਤੋਂ ਮੰਗਦਾ ਅਸੀਂ ਫ੍ਰੀ ਭੇਜ ਦਿੰਦੇ ਹਾਂ ਕਕਾਰ ਸਾਰੇ।
ਪ੍ਰਧਾਨ ਜੀ, ਵਿਧੀ ਵਿਧਾਨ ਦੀ ਗੱਲ ਕੀਤੀ, ਤੁਸੀਂ ਕਿਹਾ ਕਿ ਜਿਹੜਾ ਵਿਧੀ ਵਿਧਾਨ ਵਧਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਖਾਲੀ ਪੋਸਟ ਪਈ ਉਹਨੂੰ ਭਰਿਆ ਜਾਊਗਾ, ਉਨੀ ਦੇਰ ਤੱਕ ਇਸ ਤਰ੍ਹਾਂ ਕਾਰਜਕਾਰੀ ਕੰਮ ਚੱਲਦਾ ਰਹੂਗਾ ਜੀ?
ਦੇਖੋ, ਸਾਰੀਆਂ ਜਿਹੜੀਆਂ ਅੰਮ੍ਰਿਤਪਾਲ ਜੀ ਸਾਰੀਆਂ ਗੱਲਾਂ ਤੇ ਵਿਚਾਰਾਂ ਹੋ ਰਹੀਆਂ, ਕਿਉਂਕਿ ਵਿਧੀ ਵਿਧਾਨ ਇਹ ਛੋਟਾ ਕਾਰਜ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਰਾਏ ਆ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ, ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ। ਤੇ ਮੈਂ ਪਹਿਲਾਂ ਵੀ ਕਹਿ ਚੁੱਕਾ, ਅਸੀਂ ਪਹਿਲਾਂ ਹੀ ਲਾਗੂ ਆਪਣੇ ਜਨਰਲ ਹਾਊਸ ਦੇ ਵਿੱਚ ਮਤਾ ਆਇਆ ਸੀ ਕਿ ਵਨ ਮੈਨ ਵਨ ਪੋਸਟ, ਤੇ ਉਹ ਫਿਰ ਜ਼ਿਲ੍ਹਿਆ ਸਾਡਾ ਸਿਸਟਮ ਮੀਨ ਵਾਈਲ ਵੀ ਹੋ ਸਕਦਾ ਨਹੀਂ ਤਾਂ, ਕਿਉਂਕਿ ਉਹ ਲੰਮਾ ਕੰਮ ਆ ਹਾਲੇ ਸਾਡਾ, ਤੇ ਇਹਦੇ ਤੇ ਆਸ ਰੱਖੋ ਕੋਈ ਨਾ ਕੋਈ ਜਿਹੜਾ ਆ ਸਮੇਂ ਅਨੁਸਾਰ ਕੋਸ਼ਿਸ਼।
ਪ੍ਰਧਾਨ ਜੀ, ਇੱਕ ਆਖਰੀ ਸਵਾਲ ਹੈ ਜੀ, ਇਹ ਤੁਸੀਂ ਮੰਤਰੀ ਸਾਹਿਬ ਦੀ ਇੱਕ ਵੀਡੀਓ ਦੇਖੀ ਹੋਏਗੀ, ਜਥੇਦਾਰ ਸਾਹਿਬ ਦੇ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਉਂਦੇ ਨੇ ਜਥੇਦਾਰਾਂ ਦੀ ਨਿਯੁਕਤੀ ਬਾਰੇ। ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ, ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਹੈ ਜੀ?
ਦੇਖੋ, ਮੈਂ ਪਹਿਲਾਂ ਵੀ ਕਹਿ ਰਿਹਾ, ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ। ਪਹਿਲਾਂ ਵੀ ਇਹਨਾਂ ਨੇ ਇੱਕ ਉਦੋਂ ਸਾਡੇ ਮਤਾ ਪਾ ਕੇ ਆਪਣੇ ਅਮੈਂਡਮੈਂਟ ਕੀਤੀ ਸੀ, ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ।
ਮੰਤਰੀ ਦੀ ਆਪਦੀ ਦਾੜੀ
ਇਹ ਸਾਡੀ ਜੁਰਿਸਡਿਕਸ਼ਨ ਹੈ। ਜੇ ਹੁਣ ਮੈਂ ਐਕਸਾਈਜ਼ ਦੀ ਕਹਾਂ ਵੀ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋਈ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ। ਇਹ ਇੱਕ ਜੁਰਿਸਡਿਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ, ਤੇ ਉਹ ਪਾਰਲੀਮੈਂਟ 'ਚ ਨਹੀਂ ਡਿਸਕਸ ਹੋਣਾ, ਉਹ ਤਾਂ ਸਾਡੇ ਕੋਲ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਇਹ ਸਾਰੇ ਫੈਸਲੇ ਕਰਦੀ ਆ।
ਪ੍ਰਧਾਨ ਜੀ,
ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇੱਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ, ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ, ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ, ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ।
ਪ੍ਰਧਾਨ ਜੀ, ਹਰਿਆਣੇ 'ਚ ਇਲੈਕਸ਼ਨ
ਪ੍ਰਧਾਨ ਸਾਹਿਬ, ਇੱਕ ਸੋਧ ਬਿੱਲ ਦਾ ਵੀ ਥੋੜਾ ਵਿਰੋਧ ਕੀਤਾ ਜਾ ਰਿਹਾ ਜੀ।
ਹਾਂਜੀ,
ਵਕਫ ਸੋਧ ਬਿੱਲ ਦਾ ਵੀ ਬੜਾ ਵਿਰੋਧ ਕੀਤਾ ਜਾ ਰਿਹਾ ਹੈ। ਲੋਕ ਸਭਾ 'ਚ ਵੀ ਹਰਸਿਮਰਤ ਬਾਦਲ ਵੱਲੋਂ ਮੁੱਦਾ ਉਠਾਇਆ ਗਿਆ ਜੀ।
ਦੇਖੋ, ਸਿੱਖ ਕੌਮ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਹਮੇਸ਼ਾ ਮਿਨੋਰਟੀ ਲਈ ਤੇ ਮਿਨੋਰਟੀ ਦੇ ਹੱਕਾਂ ਲਈ ਲੜਦਾ ਰਿਹਾ। ਅੱਜ ਵੀ ਅਸੀਂ, ਤੁਸੀਂ ਦੇਖਿਆ ਹੋਣਾ, ਪਿਛਲੇ ਬਜਟ ਇਜਲਾਸ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ, ਪਰ ਕਿਉਂਕਿ ਮੈਜੋਰਟੀ ਹੋਣ ਕਰਕੇ ਉਹ ਪਾਸ ਤਾਂ ਕਰਵਾ ਗਿਆ ਦੋਨਾਂ ਹਾਊਸਾਂ ਦੇ ਵਿੱਚੋਂ। ਪਰ ਮੈਂ ਸਮਝਦਾ ਕਿ ਇਹ ਮਿਨੋਰਟੀ ਤੇ ਸਿੱਧਾ ਹਮਲਾ, ਜਿਹਦੇ ਤੋਂ ਭਾਰਤ ਸਰਕਾਰ ਨੂੰ ਵੀ ਬੇਨਤੀ ਆ ਗੁਰੇਜ਼ ਕਰਨਾ ਚਾਹੀਦਾ। ਹਾਂ, ਜੇ ਕੋਈ ਕਰਨੀ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੌਨਫੀਡੈਂਸ 'ਚ ਲੈ ਲੈਣ, ਸੋ that ਜਿੱਥੇ ਜਿੱਥੇ ਕਿਤੇ ਕੋਈ ਖਾਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ।
ਪ੍ਰਧਾਨ ਜੀ, 350 ਸਾਲਾ ਸ਼ਤਾਬਦੀ ਦੇ ਸਮਾਗਮ ਕਦੋਂ ਤੋਂ ਹੋ ਰਹੇ ਜੀ ਸ਼ੁਰੂ ਔਰ ਕੀ?
550 ਸਾਲਾਂ ਦੇ ਸਾਡੇ 18 ਤਰੀਕ ਤੋਂ, ਸੌਰੀ, 350 ਸਾਲਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੀਸਗੰਜ ਵਿਖੇ ਉਹ ਆਪਾਂ ਸ਼ਹੀਦੀ ਗੁਰਪੁਰਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾ ਤੇ ਨਾਲ ਸਾਹਿਬ ਕਲਗੀਧਰ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ। ਇਹ ਸਾਰੇ ਸਮਾਗਮ ਜਿਹੜੇ ਆ, ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ 18 ਤਰੀਕ ਤੋਂ। ਉਹਦੇ ਸੰਬੰਧ ਵਿੱਚ ਵੱਡੀ ਸਬ ਕਮੇਟੀ ਵੀ ਬਣਾਈ ਆ ਤੇ ਅਸੀਂ 5 ਕਰੋੜ ਰੁਪਈਆ ਉਹਦੇ ਲਈ ਬਜਟ ਦੇ ਵਿੱਚ ਰਾਖਵਾਂ ਵੀ ਰੱਖਿਆ। ਉਹਦੇ ਲਈ ਇੱਕ ਵੱਡਾ ਨਗਰ ਕੀਰਤਨ ਉਹ ਸ੍ਰੀਨਗਰ ਤੋਂ ਤੇ ਦੂਜਾ ਅਸਾਮ ਤੋਂ, ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ, ਪ੍ਰੇਰਨਾ ਵੀ ਹੁੰਦੀ ਆ। ਉਦੋਂ ਇਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਿਰ ਤੁਹਾਡੇ ਰੂਬਰੂ ਕਰਦੇ ਰਹਾਂਗੇ, ਕਿਉਂਕਿ 350 ਸਾਲਾ ਆ ਤੇ ਅਸੀਂ ਚਾਹੁੰਦੇ ਵੀ ਆ ਵੀ 350 ਸਾਲਾ ਮਨਾਈਏ ਨਾ, ਕੁਝ ਵਸਾਈਏ ਵੀ, ਕੁਝ ਲੋਕਾਂ ਦੇ ਮਨਾਂ ਦੇ ਵਿੱਚ ਵਸ ਵੀ ਜਾਵੇ। ਵਸੇ ਕੀ ਕਿ ਜਿਹੜਾ ਸਤਿਗੁਰੂ ਜੀ ਨੇ 350 ਸਾਲ ਪਹਿਲਾਂ ਦੂਸਰਿਆਂ ਲਈ ਬਲੀਦਾਨ ਦੇ ਕੇ ਤੇ ਉਹਨਾਂ ਦੇ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ, ਇਹ ਅੱਜ ਵੀ ਸਾਨੂੰ ਸੰਦੇਸ਼ ਜਿਹੜਾ ਘਰ ਘਰ ਦੇ ਵਿੱਚ ਜਿਹੜਾ ਆ ਉਹ ਜਾਣਾ ਚਾਹੀਦਾ ਤੇ ਅਸੀਂ ਪਹੁੰਚਾਵਾਂਗੇ। ਬਹੁਤ ਧੰਨਵਾਦ।
ਜਥੇਦਾਰ।